ਕਿਸੇ ਬੰਦੇ ਨੇ ਬਹੁਤ ਮਿਹਨਤ ਕੀਤੀ ਕੋਈ ਜੌਬ ਲੈਣ ਦੇ ਲਈ। ਅਖੀਰ ਇਦਾਂ ਦਾ ਇੱਕ ਦਿਨ ਆਇਆ ਜਿੱਦਣ ਉਹਨੂੰ ਚਿੱਠੀ ਆਈ ਘਰ ਕਿ ਤੂੰ ਆ ਕੇ ਸਾਨੂੰ ਇੰਟਰਵਿਊ ਦੇ। ਤੇ ਜਿੱਦਣ ਉਹਨੇ ਇੰਟਰਵਿਊ ਦੇ ਲਈ ਜਾਣਾ ਸੀ, ਉਹ ਤਿਆਰ ਹੋਇਆ, ਸੋਹਣੇ ਕੱਪੜੇ ਪਾਏ, ਪੂਰਾ ਡਰੈਸ ਅਪ ਹੋਇਆ। ਤੇ ਜਦੋਂ ਗੱਡੀ 'ਚ ਬਹਿ ਕੇ ਜਾਣ ਲੱਗਾ ਤਾਂ ਉਹਦੀ ਮਾਂ ਕਹਿੰਦੀ, "ਪੁੱਤਰ, ਐਡਰੈਸ ਵਗੈਰਾ ਲੈ ਲਿਆ ਜਿੱਥੇ ਜਾਣਾ ਤੈਂ?" ਉਹ ਕਹਿੰਦਾ, "ਹਾਂ ਮੰਮੀ, ਮੈਨੂੰ ਪਤਾ, ਤੁਸੀਂ ਫਿਕਰ ਨਾ ਕਰੋ।" ਗੱਡੀ 'ਚ ਜਾ ਰਿਹਾ, ਗਾਣੇ ਗੂਣੇ ਵੀ ਲਾਏ ਹੋਏ ਆ, ਇੰਜੋਏ ਕਰ ਰਿਹਾ ਪੂਰਾ, ਬੜਾ ਐਕਸਾਈਟਡ ਆ ਉਸ ਇੰਟਰਵਿਊ ਦੇ ਲਈ। ਬੜੀ ਮਿਹਨਤ ਜੋ ਕੀਤੀ ਸੀ ਉਹਨੇ, ਐਕਸਾਈਟਡ ਹੋਣਾ ਵੀ ਚਾਹੀਦਾ ਸੀ। ਤੇ ਗੱਡੀ ਚਲਾਉਂਦਾ ਚਲਾਉਂਦਾ ਆਲਾ ਦੁਆਲਾ ਵੀ ਦੇਖ ਰਿਹਾ ਤੇ ਜੋ ਰੇਡੀਓ ਵਗੈਰਾ ਉਹਨੇ ਲਾਇਆ ਆ ਗੱਡੀ ਦੇ ਵਿੱਚ, ਗਾਣੇ ਵਗੈਰਾ ਲਾਏ ਆ, ਉਹ ਵੀ ਸੁਣ ਰਿਹਾ, ਪੂਰਾ ਆਨੰਦ ਲੈ ਰਿਹਾ ਆਪਣੀ ਉਸ ਜਰਨੀ ਦਾ। ਤੇ ਜਦੋਂ ਥੋੜ੍ਹੀ ਕੁ ਦੂਰ ਗਿਆ, ਉਹ ਰਸਤਾ ਭੁੱਲ ਗਿਆ ਕਿ ਜਾਣਾ ਕਿੱਥੇ ਨੂੰ ਆ, ਮੈਂ ਜਾਈ ਕਿੱਧਰ ਜਾਣਾ। ਜਦੋਂ ਰੀਅਲਾਈਜ਼ ਕੀਤਾ ਕਿ ਐਡਰੈਸ ਜਿਹੜਾ ਸੀ ਉਹ ਤਾਂ ਚਿੱਠੀ ਤੇ ਲਿਖਿਆ ਸੀ, ਉਹ ਚਿੱਠੀ ਤਾਂ ਮੈਂ ਘਰ ਭੁੱਲ ਆਇਆ। ਮੇਰੀ ਮਾਂ ਨੇ ਮੈਨੂੰ ਯਾਦ ਵੀ ਕਰਾਇਆ ਸੀ, ਮੈਨੂੰ ਚੇਤਾ ਵੀ ਕਰਾਇਆ ਸੀ, ਪਰ ਮੈਂ ਐਕਸਾਈਟਡ ਇੰਨਾ ਸੀ, ਮੈਨੂੰ ਉਹ ਲੈਟਰ ਚੁੱਕਣਾ ਭੁੱਲ ਗਿਆ। ਦੁਖੀ ਹੋਇਆ, ਕੋਸ਼ਿਸ਼ ਫੇਰ ਵੀ ਕਰ ਰਿਹਾ ਪਹੁੰਚਣ ਦੀ, ਪਰ ਪਹੁੰਚ ਨਹੀਂ ਰਿਹਾ। ਜੇ ਕਿਸੇ ਨੂੰ ਰਸਤਾ ਪੁੱਛਦਾ ਵੀ ਸੀ, ਦੱਸੇ ਕੀ ਮੈਂ ਕਿੱਥੇ ਜਾਣਾ ਆ? ਜਦੋਂ 2-3 ਘੰਟਿਆਂ ਬਾਅਦ ਘਰ ਨੂੰ ਵਾਪਸ ਆਇਆ ਤਾਂ ਉਹਦੀ ਮਾਂ ਕਹਿੰਦੀ, "ਕਿੱਦਾਂ ਰਹੀ ਪੁੱਤ ਤੇਰੀ ਇੰਟਰਵਿਊ?" ਤਾਂ ਉਹਨੇ ਸਾਰੀ ਕਹਾਣੀ ਸੁਣਾਈ ਕਿ ਮੰਮੀ, ਮੈਂ ਸੌਰੀ ਆ, ਇੰਟਰਵਿਊ ਦਾ ਟਾਈਮ ਤਾਂ ਲੰਘ ਗਿਆ। ਜਿਹੜਾ ਲੈਟਰ ਮੈਂ ਨਾਲ ਲੈ ਕੇ ਜਾਣਾ ਸੀ, ਜਿਹਤੇ ਐਡਰੈਸ ਲਿਖਿਆ ਸੀ, ਉਹ ਤਾਂ ਮੈਂ ਨਾਲ ਲੈ ਕੇ ਗਿਆ ਹੀ ਨਹੀਂ, ਉਹ ਤਾਂ ਘਰੇ ਹੀ ਛੱਡ ਗਿਆ। ਉਹ ਕਹਿੰਦੀ, "ਪੁੱਤਰ, ਮੈਂ ਤੈਨੂੰ ਕਿਹਾ ਵੀ ਸੀ, ਪਰ ਤੂੰ ਮੇਰੀ ਗੱਲ ਗੌਲੀ ਨਹੀਂ, ਤੂੰ ਆਪਣੀ ਮਰਜ਼ੀ ਕੀਤੀ।" ਹੁਣ ਲੌਜਿਕ ਦੀ ਗੱਲ ਕੀ ਹੈ ਦੋਸਤੋ, ਇੱਥੇ ਸਮਝਣਾ ਕੀ ਆ? ਮਹਾਰਾਜ ਕਹਿੰਦੇ, ਹਰ ਬਿਸਰਤ ਸਦਾ ਖੁਆਰੀ। ਜਿੱਦਾਂ ਉਹ ਬੰਦਾ ਖੁਆਰ ਹੋਇਆ, ਖੁਆਰ ਮੀਨ ਖਰਾਬ ਹੋਣਾ, ਕੋਈ ਕੰਮ ਨੂੰ ਸ਼ੁਰੂ ਕਰਨਾ, ਉਹਦੇ ਵਿੱਚ ਕਾਮਯਾਬੀ ਨਹੀਂ ਮਿਲਣੀ, ਜਾਂ ਕਿਸੇ ਹੋਰ ਪਾਸਿਓਂ ਖੁਆਰ ਹੋਣਾ, ਬੜਾ ਦੁਖੀ ਹੋਣਾ, ਇਹਨੂੰ ਖੁਆਰੀ ਕਹਿ ਦਿੰਦੇ ਆ। ਪਰ ਅਧਿਆਤਮਿਕ ਤੌਰ ਤੇ ਸਪਿਰਚੁਅਲਿਟੀ ਵੇ ਮਹਾਰਾਜ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਬੰਦਿਆ, ਉਸ ਇੰਟਰਵਿਊ ਦੇ ਵਾਂਗੂ ਜਿਹੜਾ ਦੇਣ ਜਾ ਰਿਹਾ ਸੀ ਉਸ ਇੰਟਰਵਿਊ ਨੂੰ, ਉਹ ਭੁੱਲ ਗਿਆ ਐਡਰੈਸ ਨੂੰ, ਉਹ ਆਪਣੀ ਪਹੁੰਚ ਨੂੰ ਭੁੱਲ ਗਿਆ, ਤਾਂ ਖੁਆਰ ਹੋਇਆ, ਖਰਾਬ ਹੋਇਆ, ਫਿਰ ਵਾਪਸ ਘਰ ਨੂੰ ਆ ਗਿਆ। ਫਿਰ ਇੱਕ ਸਾਲ ਹੋਰ ਮਿਹਨਤ ਕਰੂਗਾ, ਫਿਰ ਦੁਬਾਰਾ ਇੰਟਰਵਿਊ ਤੇ ਜਾਊਗਾ। ਹਰ ਬਿਸਰਤ ਸਦਾ ਖੁਆਰੀ। ਹਰ ਕਹਿੰਦੇ ਪਰਮਾਤਮਾ ਨੂੰ, ਬਿਸਰਤ ਮਾਅਨੇ ਭੁੱਲ ਜਾਣਾ, ਚੇਤਾ ਨਾ ਰੱਖਣਾ। ਏਦਾਂ ਹੋ ਸਕਦਾ ਮੈਂ ਜਾਂ ਤੁਸੀਂ ਇਸ ਪਰਮਾਤਮਾ ਨੂੰ ਭੁੱਲ ਜਾਈਏ ਤਾਂ ਜ਼ਿੰਦਗੀ ਦੇ ਵਿੱਚ ਬੜੀਆਂ ਖੁਆਰੀਆਂ ਆਉਣੀਆਂ। ਅਗਰ ਉਹਨੂੰ ਐਡਰੈਸ ਚੇਤੇ ਵੀ ਹੁੰਦਾ, ਯਾਦ ਵੀ ਹੁੰਦਾ, ਤੇ ਉਹਨੂੰ ਲੈਟਰ ਦੀ ਲੋੜ ਵੀ ਨਹੀਂ ਪੈਣੀ ਸੀ, ਉਹ ਕਿਸੇ ਨੂੰ ਪੁੱਛ ਸਕਦਾ ਸੀ। ਐਡਰੈਸ ਉਹਨੂੰ ਚੇਤੇ ਵੀ ਨਹੀਂ ਸੀ, ਇਸ ਕਰਕੇ ਉਹ ਖੁਆਰ ਹੋਇਆ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜੇ ਉਹਨੂੰ ਪਤਾ ਹੁੰਦਾ, ਚੇਤਾ ਹੁੰਦਾ, ਉਹਦੇ ਨਾਲ ਧੋਖਾ ਹੋਣਾ ਹੀ ਨਹੀਂ ਸੀ।
ਉਹ ਆਪਣੀ ਮੰਜ਼ਿਲ ਤੇ ਆਰਾਮ ਦੇ ਨਾਲ ਜਾ ਸਕਦਾ ਸੀ, ਗਾਣੇ ਵੀ ਸੁਣ ਸਕਦਾ ਸੀ, ਆਲੇ ਦੁਆਲੇ ਦਾ ਨਜ਼ਾਰਾ ਵੀ ਲੈ ਸਕਦਾ ਸੀ। ਇੱਦਾਂ ਜਦੋਂ ਸਾਨੂੰ ਰੱਬ ਚੇਤੇ ਭੁੱਲ ਜਾਂਦਾ, ਅਸੀਂ ਖੁਆਰ ਹੁੰਨੇ ਆ। ਹੁਣ ਅਚਾਨਕ ਕਿਤੇ ਨਾ ਕਿਤੇ ਸਾਨੂੰ ਕੋਈ ਦੁੱਖ ਵਾਲੀ ਖਬਰ ਸੁਣਨ ਨੂੰ ਮਿਲਦੀ ਆ, ਆਪਾਂ ਇੱਕਦਮ ਘਬਰਾ ਜਾਂਦੇ ਆ, ਦੁਖੀ ਹੋ ਜਾਂਦੇ ਆ, ਰੋਣ ਲੱਗ ਪੈਂਦੇ ਆ, ਸਰੀਰ ਕੰਬਣ ਲੱਗ ਪੈਂਦਾ, ਕਹਿੰਦੇ ਹੁੰਦੇ ਕਈ ਦਫਾ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਆਪਾਂ ਪ੍ਰਪੇਅਰ ਨਹੀਂ ਸੀਗੇ। ਅਗਰ ਬੰਦਾ ਪ੍ਰਪੇਅਰ ਹੋਵੇ ਤਾਂ ਇਹ ਜਿਹੜੇ ਧੋਖੇ ਆ, ਧੋਖੇ ਮੀਨ ਜਿਹੜੇ ਹੈਪਨ ਹੋਣੇ ਸਾਡੇ ਨਾਲ, ਇਹ ਫਿਰ ਸਾਨੂੰ ਖੁਆਰ ਨਹੀਂ ਕਰਨਗੇ, ਤੰਗ ਨਹੀਂ ਕਰਨਗੇ, ਖਰਾਬ ਨਹੀਂ ਕਰਨਗੇ। ਸਾਨੂੰ ਪਤਾ ਹੋਊਗਾ ਕਿ ਜੋ ਸਾਡੇ ਕੋਲ ਹੈ ਉਹ ਛਿਨ ਵਿੱਚ ਜਾ ਵੀ ਸਕਦਾ ਤੇ ਜੋ ਸਾਡੇ ਕੋਲ ਨਹੀਂ, ਛਿਨ ਵਿੱਚ ਆ ਵੀ ਸਕਦਾ। ਇਸ ਕਰਕੇ ਮਹਾਰਾਜ ਸਾਨੂੰ ਬਹੁਤ ਸੋਹਣਾ ਸਮਝਾ ਰਹੇ ਨੇ, ਕਹਿੰਦੇ ਬੰਦਿਆ, ਇਸ ਪਰਮਾਤਮਾ ਨੂੰ ਯਾਦ ਰੱਖ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜੇ ਤੈਨੂੰ ਓਟ ਉਸ ਐਡਰੈਸ ਦੀ ਹੁੰਦੀ, ਜੇ ਤੈਨੂੰ ਓਟ ਮੈਨੇ ਸਮਝ, ਅਕਲ, ਜੇ ਤੈਨੂੰ ਓਟ ਉਸ ਐਡਰੈਸ ਦੀ ਹੁੰਦੀ, ਸਮਝ ਹੁੰਦੀ, ਤੇਰੇ ਨਾਲ ਧੋਖਾ ਨਹੀਂ ਹੋਣਾ ਸੀ। ਜਾ ਕੋ ਓਟ ਤੁਹਾਰੀ, ਤੁਹਾਰੀ ਕੌਣ ਇੱਥੇ ਆ ਗਿਆ? ਐਡਰੈਸ। ਅਗਰ ਉਹ ਐਡਰੈਸ ਚੇਤੇ ਹੁੰਦਾ ਤਾਂ ਮੇਰੇ ਨਾਲ ਧੋਖਾ ਨਹੀਂ ਹੋਣਾ ਸੀ। ਸੋ ਇਸ ਕਰਕੇ ਆਓ ਇਸ ਰੱਬ ਨੂੰ ਯਾਦ ਰੱਖੀਏ। ਰੱਬ ਨੂੰ ਯਾਦ ਕਿੱਦਾਂ ਰੱਖ ਸਕਦੇ ਆ? ਉਹਦਾ ਵੀ ਤਰੀਕਾ ਮਹਾਰਾਜ ਨੇ ਦੱਸਿਆ। ਕਹਿੰਦੇ ਪੜ੍ਹਨ ਪੜ੍ਹਾਉਣ ਦੇ ਨਾਲ ਰੱਬ ਨਹੀਂ ਚੇਤੇ ਹੋਣਾ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈਏ। ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਨਹੀਂ ਮਿਲਣੀ। ਉਹ ਕੰਮ ਕਰਨਾ ਪੈਣਾ ਜਿਹੜਾ ਇਹ ਕਹਿ ਰਹੇ ਨੇ ਵੇਦ ਸ਼ਾਸਤਰ ਗ੍ਰੰਥ ਸਾਨੂੰ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਗੋਬਿੰਦ ਕਿੱਥੋਂ ਮਿਲਣਾ? ਪੂਰਨ ਸਤਿਗੁਰੂ ਤੋਂ। ਪੂਰਨ ਸਤਿਗੁਰੂ ਦੀ ਨਿਸ਼ਾਨੀ ਕੀ ਆ? ਅਗਰ ਉਹ ਤੁਹਾਨੂੰ ਪਰਮਾਤਮਾ ਦੇ ਦਰਸ਼ਨ, ਪਰਮਾਤਮਾ ਦੀ ਜਾਣਕਾਰੀ ਹੂ ਬਹੂ ਦੇ ਦੇ, ਉਹ ਪੂਰਨ ਸਤਿਗੁਰੂ ਹੁੰਦਾ। ਉਦਾਂ ਤਾਂ ਦੁਨੀਆ ਦੇ ਵਿੱਚ ਆਪਾਂ ਬਹੁਤ ਇਹ ਸੁਣਦੇ ਵੀ ਆ, ਦੇਖਦੇ ਵੀ ਆ ਕਿ ਉਹ ਸਾਡੇ ਸਤਿਗੁਰੂ ਨੇ ਜੀ, ਆਹ ਸਾਡੇ ਸਤਿਗੁਰੂ ਨੇ ਜੀ, ਉਹ ਸਾਡੇ ਗੁਰੂ ਸਾਹਿਬਾਨ ਨੇ ਜੀ, ਆਪਾਂ ਬਹੁਤ ਸੁਣਦੇ ਆ। ਪਰ ਮਹਾਰਾਜ ਕਹਿੰਦੇ ਪੂਰਾ ਗੁਰੂ ਉਹ ਹੁੰਦਾ ਜਿਹੜਾ ਪਰਮਾਤਮਾ ਦਾ ਦਰਸ਼ਨ ਕਰਵਾ ਦੇ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਦੇਖ ਲਈਂ ਪਰਮਾਤਮਾ ਨੂੰ। ਅਗਰ ਤੈਨੂੰ ਪੂਰਾ ਗੁਰੂ ਲੱਭ ਪਿਆ ਤੇ ਪੂਰਾ ਗੁਰੂ ਉਹੀ ਹੋਊਗਾ ਜਿਹੜਾ ਤੈਨੂੰ ਪਰਮਾਤਮਾ ਦੇ ਹੂ ਬਹੂ ਦਰਸ਼ਨ ਕਰਾ ਦੇ। ਨਹੀਂ ਤਾਂ ਦੁਨੀਆ ਦੇ ਵਿੱਚ ਇਦਾਂ ਦੇ ਗੁਰੂ ਬਹੁਤ ਨੇ ਜਿਹੜੇ ਕੰਨ ਵਿੱਚ ਕਹਿੰਦੇ ਨੇ, ਕੰਨਾ ਮੁੰਨਾ ਘੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਜਣਾ ਖਣਾ ਗੁਰੂ ਬਣਿਆ ਫਿਰਦਾ। ਸੋ ਇਸ ਕਰਕੇ ਪੂਰੇ ਗੁਰੂ ਦੀ ਨਿਸ਼ਾਨੀ ਵੀ ਦੱਸੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਆਓ ਇਸ ਹਰ ਨੂੰ ਹਮੇਸ਼ਾ ਯਾਦ ਰੱਖੀਏ, ਭੁੱਲੀਏ ਨਾ। ਅਗਰ ਭੁੱਲ ਗਏ ਤਾਂ ਖੁਆਰ ਹੋਵਾਂਗੇ।
ਉਸ ਇੰਟਰਵਿਊ ਵਾਲੇ ਦਾ ਤਾਂ ਇੱਕ ਸਾਲ ਹੀ ਹੋਰ ਲੱਗੂਗਾ ਮੁੜ ਕੇ ਇੰਟਰਵਿਊ ਦੇਣ ਨੂੰ, ਇੱਕ ਸਾਲ ਹੀ ਉਹਦਾ ਖਰਾਬ ਹੋਊਗਾ। ਪਰ ਜੇ ਆਪਾਂ ਪਰਮਾਤਮਾ ਨੂੰ ਭੁੱਲ ਗਏ ਇਸ ਜਨਮ ਦੇ ਵਿੱਚ, ਸਾਡੇ ਕਿੰਨੇ ਸਾਲ ਖਰਾਬ ਹੋਣੇ ਆ, ਇਹ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਕੀ ਵਡਿਆਈ। ਕਹਿੰਦੇ 84 ਲੱਖ ਜੂਨਾਂ ਨੇ, ਇਹ 84 ਲੱਖ ਵੀ ਮਹਾਪੁਰਸ਼ੋ ਜੀ ਉਦੋਂ ਦੱਸੀਆਂ ਗਈਆਂ ਜਦੋਂ ਮਹਾਰਾਜ 600-700 ਪਹਿਲਾਂ ਆਏ ਸੀ ਦੁਨੀਆ ਤੇ। ਇਹ ਉਦੋਂ 84 ਲੱਖ ਕਹੀ ਸੀ। ਤਾਂ ਜੇ ਅੱਜ ਆਉਂਦੇ ਮਹਾਰਾਜ ਦੁਨੀਆ ਤੇ, ਤਾਂ ਕਿੰਨੇ ਅਰਬਾਂ ਖਰਬਾਂ ਦੇ ਹਿਸਾਬ ਨਾਲ ਜੂਨਾਂ ਹੋਰ ਬਣਾ ਦੇਣੀਆਂ ਸੀ ਮਹਾਰਾਜ ਨੇ। ਸੋ ਇਸ ਕਰਕੇ ਆਓ ਇਸ ਪਰਮਾਤਮਾ ਨੂੰ ਯਾਦ ਰੱਖੀਏ। ਯਾਦ ਕਰਨ ਦਾ ਇੱਕੋ ਇੱਕ ਤਰੀਕਾ ਆ, ਪੂਰਨ ਸਤਿਗੁਰੂ। ਬਿਨ ਸਤਿਗੁਰ ਕਿਨੇ ਨਾ ਪਾਇਆ, ਬਿਨ ਸਤਿਗੁਰ ਕਿਨੇ ਨਾ ਪਾਇਓ। ਸਤਿਗੁਰ ਵਿੱਚ ਆਪ ਰਖੀਅਨ ਕਰ ਪ੍ਰਗਟ ਆਪ ਸੁਣਾਇਓ। ਇਹ ਸਤਿਗੁਰੂ ਤੋਂ ਮਿਲਦਾ ਪਰਮਾਤਮਾ ਦਾ ਗਿਆਨ, ਪਰਮਾਤਮਾ ਵਾਲਾ ਮੰਤਰ। ਮਹਾਰਾਜ ਲਿਖਦੇ ਨੇ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ ਕਿਨ ਜਪਿਓ ਗੁਰ ਮੰਤਰ। ਹੈ ਕੋਈ ਮਾਈ ਦਾ ਲਾਲ ਜਿਹਨੇ ਗੁਰੂ ਤੋਂ ਬਗੈਰ ਇਸ ਅਕਾਲ ਪੁਰਖ ਵਾਲੇ ਮੰਤਰ ਨੂੰ ਜਾਣ ਲਿਆ ਹੋਵੇ? ਪਰਮਾਤਮਾ ਵੀ ਇਸ ਦੁਨੀਆ ਤੇ ਹੈ, ਹਮੇਸ਼ਾ ਰਹੂਗਾ, ਹਮੇਸ਼ਾ ਹੀ ਰਿਹਾ। ਤੇ ਪਰਮਾਤਮਾ ਨੂੰ ਦਿਖਾਲਣ ਵਾਲਾ, ਪਰਮਾਤਮਾ ਨੂੰ ਜਣਾਉਣ ਵਾਲਾ ਸਾਧੂ ਵੀ ਹੁੰਦਾ ਆ। ਬਿਨਾਂ ਸਾਧੂ ਤੋਂ, ਬਿਨਾਂ ਗੁਰੂ ਤੋਂ ਇਸ ਪਰਮਾਤਮਾ ਦੀ ਜਾਣਕਾਰੀ ਨਹੀਂ ਹੋ ਸਕਦੀ। ਇਹ ਧਰਮ ਗ੍ਰੰਥ ਸਾਨੂੰ ਬਾਰ-ਬਾਰ ਕਹਿ ਰਹੇ ਨੇ। ਪਰ ਕਿਤੇ ਨਾ ਕਿਤੇ ਸਾਡੀ ਬਦਕਿਸਮਤੀ, ਅਸੀਂ ਪੜ੍ਹਨ ਸੁਣਨ ਤੱਕ ਸੀਮਤ ਰੱਖ ਲਏ, ਸਮਝਣ ਤੱਕ ਨਹੀਂ। ਆਓ ਇਹਨਾਂ ਪਵਿੱਤਰ ਬਾਣੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਮੇਰਾ ਜਾਂ ਤੁਹਾਡਾ ਜੀਵਨ ਸਫਲ ਹੋਣਾ। ਰੱਬ ਰਾਖਾ।